24 Punjab ਨਿਊਜ਼ ਚੈਨਲ ਦੇਖਦੇ ਦਰਸ਼ਕਾਂ ਨੂੰ ਫਿਰ ਵੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਖੇਡਾਂ ਵਤਨ ਪੰਜਾਬ ਦੀਆਂ 2024 ਸੀਜ਼ਨ 3 ਅਧੀਨ ਜ਼ਿਲ੍ਹਾ ਪੱਧਰੀ ਖੇਡਾਂ ਪੰਜਵੇਂ ਦਿਨ ਸ੍ਰੀ ਗੁਰੂ ਅਰਜਨ ਦੇਵ ਖੇਡ ਸਟੇਡੀਅਮ ਤਰਨਤਾਰਨ ਵਿਖੇ ਹੋਈਆਂ। ਅੱਜ ਦੇ ਮੁੱਖ ਮਹਿਮਾਨ ਸਰਦਾਰ ਜਸਬੀਰ ਸਿੰਘ ਸੋਰ ਸਿੰਘ, ਡਾਇਰੈਕਟਰ ਬਿਜਲੀ ਬੋਰਡ ਤਰਨਤਾਰਨ, ਸਰਦਾਰ ਹਰਪ੍ਰੀਤ ਸਿੰਘ, ਐਕਸੀਅਨ ਸਿਟੀ ਤਰਨਤਾਰਨ ਅਤੇ ਸਰਦਾਰ ਮੋਹਕ ਸਿੰਘ, ਸੀਨੀਅਰ ਇੰਜੀਨੀਅਰ ਬਿਜਲੀ ਬੋਰਡ ਤਰਨਤਾਰਨ, ਸਰਦਾਰ ਹਰਪ੍ਰੀਤ ਸਿੰਘ ਐਸਡੀਓ, ਸਰਦਾਰ ਹਰਜਿੰਦਰ ਸਿੰਘ ਢਿੱਲੋਂ ਵਿਸ਼ੇਸ਼ ਤੌਰ ਤੇ ਖਿਡਾਰੀਆਂ ਦਾ ਹੌਸਲਾ ਵਧਾਉਣ ਲਈ ਹਾਜ਼ਰ ਹੋਏ। ਮਹਿਮਾਨਾਂ ਦਾ ਸਵਾਗਤ ਸ਼੍ਰੀਮਤੀ ਸਤਵੰਤ ਕੌਰ, ਜ਼ਿਲ੍ਹਾ ਖੇਡ ਅਫਸਰ ਨੇ ਕੀਤਾ। ਇਸ ਮੌਕੇ ਤੇ ਮੁਕਾਬਲਿਆਂ ਦੀਆਂ ਜੇਤੂ ਟੀਮਾਂ ਨੂੰ ਮੈਡਲ ਵੀ ਦਿੱਤੇ ਗਏ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਵਤਨ ਪੰਜਾਬ ਦੀਆਂ ਜਿਹੜੀਆਂ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਜਦੋਂ ਸਾਡੀ ਸਰਕਾਰ ਬਣੀ ਉਦੋਂ ਹੀ ਇਹ ਸ਼ੁਰੂ ਕਰਤੀਆਂ ਵੀ ਪੰਜਾਬ ਨੂੰ ਰੰਗਲਾ ਬਣਾਉਣ ਵਾਸਤੇ, ਸਾਡੇ ਨੌਜਵਾਨਾਂ ਨੂੰ ਚੰਗੇ ਖਿਡਾਰੀ, ਚੰਗੀ ਉਹਨਾਂ ਦੀ ਸਿਹਤ ਤੇ ਉਹਨਾਂ ਦੀ ਚੰਗੀ, ਸਾਡੇ ਨੌਜਵਾਨਾਂ ਦੀ, ਪੰਜਾਬ ਦੇ ਦੀ ਚੰਗੀ ਸ਼ਖਸੀਅਤ ਨੂੰ ਨਿਖਾਰਨ ਵਾਸਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਜੀ ਨੇ ਇਹ ਜਿਹੜਾ ਬਹੁਤ ਵੱਡਾ ਉਪਰਾਲਾ ਕੀਤਾ, ਜਿਹੜਾ ਕਿ ਹੁਣ ਤੀਜਾ ਜਿਹੜਾ ਸੀਜ਼ਨ ਚੱਲ ਰਿਹਾ। ਤੇ ਅੱਜ ਅਸੀਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਖੇਡ ਸਟੇਡੀਅਮ ਦੇ ਵਿੱਚ ਇੱਥੇ ਅੱਜ ਵੇਖਿਆ ਕਿ ਇੱਥੇ ਕੋਈ 11,000 ਤੋਂ ਵੱਧ ਤਰਨਤਾਰਨ ਜ਼ਿਲ੍ਹੇ ਦੇ ਸਾਡੇ ਸਕੂਲਾਂ ਦੇ ਬੱਚੇ, ਬੱਚੀਆਂ, ਸਾਡੇ ਬਜ਼ੁਰਗ ਜਾਂ ਹੋਰ ਨੌਜਵਾਨ ਜਿਹੜੇ ਉਹ ਉਹਨਾਂ ਨੇ ਭਾਗ ਲਿਆ ਤੇ ਲੈ ਰਹੇ ਨੇ।
ਕੁਛ ਮੁਸ਼ਕਲਾਂ ਵੀ ਦੱਸੀ ਜਾ ਰਹੀ ਸੀ।
ਹਾਂਜੀ, ਮੈਨੂੰ ਦੱਸਿਆ ਜੀ ਸਾਡੇ ਸਪੋਰਟਸ ਅਫਸਰ ਬੀਬੀ, ਉਹਨਾਂ ਨੇ ਦੱਸਿਆ ਵੀ ਇੱਥੇ ਕੁਝ ਸਾਡੇ ਸਟੇਡੀਅਮ ਦੇ ਵਿੱਚ ਉਹਨਾਂ ਦੀ ਰਿਕੁਆਇਰਮੈਂਟ ਆ, ਉਹ ਅਸੀਂ ਜਿਹੜੀ ਪੂਰੀ ਕਰਾਂਗੇ ਜੀ। ਸਾਡੇ ਖੇਡ ਮੰਤਰੀ ਜਾਂ ਸਾਡੇ ਜਿਹੜੇ ਇੱਥੇ ਜ਼ਿੰਮੇਵਾਰ ਅਫਸਰ ਨੇ, ਉਹਨਾਂ ਨੂੰ ਕਹਿ ਕੇ ਤੇ ਉਹ ਵੀ ਕਰਵਾਵਾਂਗੇ। ਬਾਕੀ ਇੱਥੇ ਬਿਜਲੀ ਦੀ ਸਮੱਸਿਆ ਸੀ ਜੀ, ਸਾਡੇ ਐਸ ਸਾਹਿਬ ਤਰਨਤਾਰਨ ਉਹ ਵੀ ਸਾਡੇ ਨਾਲ ਆਏ ਆ ਤੇ ਉਹ ਇਹਨਾਂ ਨੂੰ ਕਹਿ ਦਿੱਤਾ ਜੀ ਇੱਥੇ
41 to 50 first position
ਵੱਡਾ ਟਰਾਂਸਫਾਰਮਰ ਲਾ ਕੇ ਤੇ ਜੋ ਵੀ ਕੋਈ ਮੇਨਟੇਨੈਂਸ ਦਾ ਕੰਮ ਹੋਣ ਵਾਲਾ ਤੇ ਇੱਥੇ ਨਿਰਵਿਘਨ ਜਿਹੜੀ ਆ ਸਪਲਾਈ ਆ ਬਿਜਲੀ ਦੀ, ਉਹ ਦਿੱਤੀ ਜਾਊਗੀ। ਕਿਸੇ ਕਿਸਮ ਦੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ। ਜਿਹੜੇ ਬੱਚੇ ਸਾਡੇ ਇੱਥੋਂ ਜਿੱਤ ਕੇ ਸਟੇਟ ਦੇ ਵਿੱਚ ਪਾਰਟੀਸਪੇਟ ਕਰਨਗੇ, ਉਹਨਾਂ ਨੂੰ ਅਸੀਂ ਆਪਣੇ ਵੱਲੋਂ, ਸਾਡਾ ਬਿਜਲੀ ਬੋਰਡ ਵਿਭਾਗ ਜਿਹੜਾ, ਅਸੀਂ ਉਹਨਾਂ ਨੂੰ ਵਧੀਆ ਟੀ-ਸ਼ਰਟਾਂ ਜਿਸ ਤਰ੍ਹਾਂ ਦੀਆਂ ਵੀ ਕਹਿਣਗੇ, ਜਿਹੜੇ ਸਾਈਜ਼ ਦੀਆਂ, ਅਸੀਂ ਉਹਨਾਂ ਨੂੰ ਦੇਵਾਂਗੇ। ਬਾਕੀ ਉਹਨਾਂ ਨੂੰ ਐਪਰੀਸ਼ੀਏਟ ਕਰਾਂਗੇ। ਠੀਕ ਆ, ਅੱਜ ਇੱਥੇ ਜਿਹੜੇ ਜੇਤੂ ਬੱਚੇ ਉਹਨਾਂ ਨੂੰ ਇਨਾਮ ਜਿਹੜੇ ਦਿੱਤੇ ਆ। ਤੇ ਮੈਂ ਸਾਰੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਤਗੜੇ ਹੋ ਕੇ ਪੰਜਾਬ ਦੀ ਰੰਗਲਾ ਪੰਜਾਬ ਬਚਾਉਣ ਵਾਸਤੇ ਤੇ ਤੁਸੀਂ ਇਹਨਾਂ ਖੇਡਾਂ ਦੇ ਵਿੱਚ ਆਪਾਂ ਨੂੰ ਭਾਗ ਲੈਣਾ ਚਾਹੀਦਾ। ਦੇਖੋ, ਇੱਕ ਖਿਡਾਰੀ ਜਿਹੜਾ ਜਦੋਂ ਖੇਡਦਾ ਤੇ ਉਹਦੇ ਵਿੱਚ ਕਈ ਗੁਣ ਪੈਦਾ ਹੁੰਦੇ ਆ, ਜਿਸ ਤਰ੍ਹਾਂ ਆਪਸ ਵਿੱਚ ਦੀ ਮੇਲ ਜੋਲ, ਸਹਿਣਸ਼ੀਲਤਾ ਤੇ ਇੱਕ ਚੰਗਾ ਇਨਸਾਨ ਬਣਦਾ ਜੀ। ਮਤਲਬ ਜਿਹੜਾ ਪਲੇਅਰ ਆ, ਖਿਡਾਰੀ ਆ, ਉਹ ਤੋਂ ਆਪਾਂ ਇੱਕ ਜੋ ਚੰਗੇ ਇਨਸਾਨ ਦੇ ਵਿੱਚ ਗੁਣ ਹੁੰਦੇ ਆ, ਉਹ ਆਪਾਂ ਐਕਸੈਪਟ ਕਰਦੇ ਆ।